ਇੱਕ ਤੁਸੀਂ ਦੇਖਿਆ ਹੋਣਾ ਵੀ ਆਪਣੇ ਥੋੜ੍ਹੇ ਜਿਹਾ ਸਮੇਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਇੱਕ ਰੀਤ ਚੱਲੀ ਵੀ ਜਦੋਂ ਭੋਗ ਪੈਂਦਾ ਤਾਂ ਦੇਗ ਬਾਹਰੇ ਵਰਤਾਈ ਜਾਂਦੀ। ਬਕਾਇਦਾ ਜਦੋਂ ਕਿਸੇ ਦੇ ਘਰੇ ਭੋਗ ਪੈਂਦਾ, ਕੋਈ ਸੁਖਮਨੀ ਦਾ, ਅਖੰਡ ਪਾਠ, ਸਹਿਜ ਪਾਠ ਦਾ, ਤਾਂ ਉਦੋਂ ਦੇਗ ਉੱਥੇ ਹੀ ਵਰਤਾਈ ਜਾਂਦੀ ਹੈ ਬੈਠ ਕੇ। ਇੱਦਾਂ ਕਿਉਂ? ਇਹਦਾ ਕਾਰਨ ਇੱਕ ਇਹ ਆ ਵੀ ਇਹ ਰੀਤ ਮੰਦਰਾਂ ਦੇ ਵਿੱਚੋਂ ਚੱਲੀ ਆ ਤੇ ਨਾਗਪੁਰ ਤੋਂ ਜ਼ਿਆਦਾਤਰ ਦੱਸਦੇ ਨੇ ਜਿਹੜੇ ਪ੍ਰੋਫੈਸਰ ਨੇ ਵੀ ਉੱਥੋਂ ਚੱਲੀ ਆ। ਉੱਥੇ ਆਰ ਐਸ ਐਸ ਦਾ ਮੁੱਖ ਦਫ਼ਤਰ ਤੇ ਗੜ੍ਹ ਆ। ਵੀ ਇਹ ਮੰਦਰਾਂ ਦੇ ਵਿੱਚ ਰੀਤ ਹੁੰਦੀ ਆ ਵੀ ਜਦੋਂ ਆਪਾਂ ਪੁਰਾਣੇ ਅੰਦਰ ਭੋਗ ਪਾਈਦਾ ਮੰਦਰਾਂ ਦੇ ਵਿੱਚ ਤਾਂ ਪ੍ਰਸਾਦ ਬਾਹਰੇ ਦਿੰਦੇ ਨੇ ਹਮੇਸ਼ਾ, ਤੇ ਉਹੀ ਰੀਤ ਚੱਲ ਪਈ। ਤੇ ਜ਼ਿਆਦਾਤਰ ਇਹਦੇ ਦੋ ਤਰਕ ਦਿੱਤੇ ਜਾਂਦੇ ਨੇ, ਪਹਿਲਾ ਵੀ ਕੀੜੀਆਂ ਚੜ੍ਹਦੀਆਂ ਨੇ, ਦਰੀਆਂ ਖਰਾਬ ਹੁੰਦੀਆਂ ਨੇ, ਜਾਂ ਕਈ ਵਿਦਵਾਨ ਆਖਦੇ ਨੇਗੇ ਵੀ ਆਪਣੇ ਦਰਬਾਰ ਸਾਹਿਬ ਅੰਮ੍ਰਿਤਸਰ ਵੀ ਤਾਂ ਬਾਹਰ ਹੀ ਵਰਤਾਉਂਦੇ ਨੇ। ਤੁਸੀਂ ਕਦੇ ਜਾ ਕੇ ਉੱਥੇ ਲਾਈਵ ਤੇ ਕਦੇ ਜਾਂ ਟੀ ਵੀ ਦੇ ਉੱਤੇ ਸਵੇਰ ਵਾਲੀ ਜਿਹੜੀ ਸਭ ਤੋਂ ਪਹਿਲੀ ਅਰਦਾਸ ਹੁੰਦੀ ਆ ਉਹ ਸੁਣਿਓ, ਉੱਥੇ ਕਿਰਪਾਨ ਵੀ ਭੇਟਾ ਹੁੰਦੀ ਹੈ ਤੇ ਜਿਹੜੀ ਦੇਗ ਆ ਪੰਜੇ ਤਖਤਾਂ ਦੇ ਉੱਤੇ ਉਹ ਅੰਦਰ ਹੀ ਬੈਠ ਕੇ ਉਹਨਾਂ ਨੂੰ ਵਰਤਾਈ ਜਾਂਦੀ ਹੈ, ਇਹ ਕਦੋਂ ਵੀ ਦੇਖਿਆ। ਸੋ ਇਸ ਕਰਕੇ ਗੁਰੂ ਪਿਆਰੋ, ਇਹ ਆਪਣੀ ਮਰਿਆਦਾ ਨਹੀਂ ਹੈ। ਮਰਿਆਦਾ ਇਹੀ ਆ ਵੀ ਆਪਾਂ ਅੰਦਰ ਦੇਗ ਜਿਵੇਂ ਵਰਤਾਈ ਹੁਣ ਤੱਕ ਵਰਤਾਉਂਦੀ ਆ ਰਹੇ ਸੀ, ਉਹ ਤਾਂ ਕੋਈ ਦਰੀ ਕੁਛ ਹੋਰ ਲਿਬੜਿਆ ਨਹੀਂ। ਤੇ ਅਸਲ ਦੇ ਵਿੱਚ ਇਹੀ ਮਰਿਆਦਾ, ਜਦੋਂ ਆਪਾਂ ਕਿਸੇ ਦੇ ਘਰੇ ਭੋਗ ਪਾਉਂਦੇ ਆ ਉਦੋਂ ਤਾਂ ਆਪਾਂ ਬਾਹਰੇ ਜਾ ਕੇ ਨਹੀਂ ਦੇਗ ਦਿੰਦੇ, ਉਦੋਂ ਆਪਾਂ ਬੈਠਿਆਂ ਨੂੰ ਦੇ ਦਿੰਦੇ ਹਾਂ, ਕੋਈ ਵੀ ਪਾਠ ਹੋਵੇ। ਸੋ ਇਸ ਕਰਕੇ ਆਪਣੀ ਮਰਿਆਦਾ, ਇਹਦੇ ਵੱਲ ਧਿਆਨ ਦਈਏ। ਧੰਨ।